ਮੇਰਾ ਨਾਮ ਰਕੇਸ਼ ਕੁਮਾਰ ਨੜਾਲਾ ਐਡਵੋਕੇਟ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਆਦਰਨੀਏ ਪ੍ਰਧਾਨ ਮੰਤਰੀ ਸਾਰੇ ਦੁਨੀਆ ਦੇ ਹਰਮਨ ਪਿਆਰੇ ਨੇਤਾ ਇੰਡੀਆ ਦੀ ਆਣ ਬਾਣ ਨਿਸ਼ਾਨ ਜੀ ਦਾ ਜਨਮ ਦਿਨ ਹੈ ਔਰ ਇਹ ਜਨਮ ਦਿਨ ਅਸੀਂ ਅੱਜ ਖੂਨ ਦਾਨ ਕਰਕੇ ਮਨਾ ਰਹੇ ਹਾਂ ਸਭ ਤੋਂ ਵੱਡਾ ਦਾਨ ਮਨੁੱਖਤਾ ਦਾ ਸਭ ਤੋਂ ਵੱਡਾ ਦਾਨ ਮੰਨਿਆ ਜਾਂਦਾ ਹੈ ਇਹ ਜੋ ਅੱਜ ਬਲੱਡ ਡੋਨੇਸ਼ਨ ਕੈਂਪ ਲੱਗਾ ਚੱਲ ਰਿਹਾ ਹੈ ਇਹ ਸਾਡੇ ਆਦਰਨੀਏ ਜ਼ਿਲ੍ਹਾ ਪ੍ਰਧਾਨ ਭਗੇਲ ਸਿੰਘ ਬਾਈਆ ਜੀ ਦੀ ਰਹਿ ਨਮਾਈ ਹੇਠ ਅਤੇ ਬਲੱਡ ਸੁਸਾਇਟੀ ਗੁਰਦਾਸਪੁਰ ਜੀ ਸਰਕਾਰੀ ਹਸਪਤਲ ਜੀ ਦੇ ਸਹਿਯੋਗ ਦੇ ਨਾਲ ਸਰਕਾਰੀ ਹਸਪਤਲ ਪੁਰਾਣਾ ਜੋ ਉੱਥੇ ਲੱਗ ਰਿਹਾ ਸਵੇਰੇ 10 ਵਜੇ ਸ਼ੁਰੂ ਹੋਇਆ ਸੀ 11:30 ਦਾ ਸਮਾਂ ਹੋ ਗਿਆ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ ਕਿ 100 ਪਲੱਸ ਹੋਣ ਤੱਕ ਡੋਨਰ ਜਿਹੜੇ ਆ ਡੋਨੇਟ ਕਰਕੇ ਜਾ ਚੁੱਕੇ ਆ ਕਿਉਂਕਿ ਮੋਦੀ ਜੀ ਨੂੰ ਪਿਆਰ ਕਰਦੇ ਆ ਮੋਦੀ ਜੀ ਦੇ ਕੰਮਾਂ ਨੂੰ ਪਿਆਰ ਕਰਦੇ ਆ ਇਸੇ ਕਰਕੇ ਆਪ ਮੁਹਾਰੇ ਲੋਕ ਆ ਕੇ ਬਲੱਡ ਡੋਨੇਟ ਕਰਕੇ ਜਾ ਰਹੇ ਆ ਇਹ ਤੋਂ ਇਹ ਸਾਬਤ ਹੁੰਦਾ ਹੈ ਕਿ ਮੋਦੀ ਜੀ ਸਭ ਦੇ ਹਰਨਮਨ ਪਿਆਰੇ ਨੇਤਾ ਨੇ ਪੂਰੇ ਵਰਲਡ ਦੇ ਨੇਤਾ ਨੇ ਜਿਨ੍ਹਾਂ ਨੇ ਬਹੁਤ ਕੰਮ ਕੀਤਾ ਆ ਚਾਹ ਹੜ ਪੀੜਤਾਂ ਦੀ ਸੇਵਾ ਹੋਵੇ ਚਾਹੇ ਪੰਜਾਬ ਦੇ ਕਿਸੇ ਵੀ ਮੁੱਦੇ ਤੇ ਕੋਈ ਵੀ ਕੰਮ ਹੋਵੇ ਉਹਨਾਂ ਨੇ ਵੱਧ ਚੜ੍ਹ ਕੇ ਵਿੱਚ ਯੋਗਦਾਨ ਪਾਇਆ ਸੋ ਅਸੀਂ ਸਾਰੇ ਹੀ ਮੁੱਦਜੀ ਨੂੰ ਪਿਆਰ ਕਰਦੇ ਆ ਤੇ ਆਪਣਾ ਜਿਹੜਾ ਖੂਨਦਾਨ ਉਹਨਾਂ ਦੇ ਜਨਮ ਦਿਨ ਨੂੰ ਮਨਾ ਕੇ ਕਰ ਰਹੇ ਆ ਬਹੁਤ ਬਹੁਤ ਧੰਨਵਾਦ ਜਿਹੜੇ ਕੈਂਪ ਪੂਰੇ ਦੇਸ਼ ਭਾਰਤ ਵਿੱਚ ਲਾਇਆ ਗਏ ਪੂਰੇ ਦੇਸ਼ ਭਰ ਦੇ ਵਿੱਚ ਆਪ ਲੋਗ ਹਰ ਤਰ੍ਹਾਂ ਨਾਲ ਉਹਨਾਂ ਦਾ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਨੇ ਕੋਈ ਬਲੱਡ ਡੋਨੇਟ ਕਰ ਰਿਹਾ ਕੋਈ ਸਮਾਜ ਸੇਵਾ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਕਰ ਰਿਹਾ ਜਾਂ ਜਿੱਥੇ ਕੋਈ ਹੜ ਪੀੜਤ ਲੋਕ ਨੇ ਉਹਨਾਂ ਨੂੰ ਸੇਵਾ ਕਰਕੇ ਆਸ਼ਨ ਦੇ ਕੇ ਮੰਝੇ ਦੇ ਕੇ ਗੱਦੇ ਦੇ ਕੇ ਕਿਸ ਤਰ੍ਹਾਂ ਦਾ ਵੀ ਕੋਈ ਕੰਮ ਕਰਕੇ ਮੋਦੀ ਜੀ ਦਾ ਜਨਮ ਦਿਨ ਸੈਲੀਬ੍ਰੇਟ ਕਰ ਰਿਆ ਕਿੰਨੇ ਲੋਕਾਂ ਨੂੰ ਬੁਲਾਣ ਦੇ ਹੋਂ ਤੱਕ 100 ਤੋਂ ਵੱਧ ਜਿਹੜੇ ਆ ਡੋਨਰ ਹੋ ਚੁੱਕੇ ਨੇ 11:30 ਦਾ ਸਮਾਂ ਹੋਇਆ ਹੋਂ ਤੱਕ ਜੀ ਹਾਂਜੀ ਸਾਰਿਆਂ ਨੂੰ ਮੇਰਾ ਨਮਸਕਾਰ ਮੈਂ ਡਾਕਟਰ ਪੂਜਾ ਬਲੱਡ ਬੈਂਕ ਸਿਵਲ ਹਸਪੀਟਲ ਗੁਰਦਾਸਪੁਰ ਤੋਂ ਅੱਜ ਅਸੀਂ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ 75ਵਾਂ ਜਨਮ ਦਿਵਸ ਸੈਲੀਬ੍ਰੇਟ ਕਰਨ ਲਈ ਬੀਜੇਪੀ ਗੁਰਦਾਸਪੁਰ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ ਅੱਜ ਇੱਕ ਮੈਗਾ ਬਲੱਡ ਡੋਨੇਸ਼ਨ ਕੈਂਪ ਲਗਾਉਣ ਦਾ ਇਹਨਾਂ ਨੇ ਪ੍ਰਬਾਲਾ ਕੀਤਾ ਹੈ ਜੋ ਕਿ ਹੁਣ ਤੱਕ 75 ਯੂਨਟਸ ਦੀ ਕਲੈਕਸ਼ਨ ਹੋ ਚੁੱਕੀ ਹੈ ਤੇ ਮੈਂ ਦੇਖ ਰਹੀ ਹਾਂ ਕਿ ਨੌਜਵਾਨ ਲੋਕ ਬਹੁਤ ਉਤਸ਼ਾਹਿਤ ਹਨ ਤੇ ਵੱਟ ਚੜ ਕੇ ਅੱਗੇ ਆ ਰਹੇ ਹਨ ਤੇ ਹੱਲੇ ਸਾਡਾ ਬਲੱਡ ਕੈਂਪ ਕੰਟੀਨਿਊ ਹੋ ਰਿਹਾ ਹੈ 2 ਵਜੇ ਤੱਕ ਚੱਲੇਗਾ ਤੇ ਆਸ ਹੈ ਕਿ 100 ਦੀ ਲਗਭਗ ਬਲੱਡ ਇਕੱਠਾ ਹੋ ਜਾਏਗਾ ਬਲੱਡ ਡੋਨੇਸ਼ਨ ਕੈਂਪ ਦਾ ਜਿਹੜਾ ਉਹ ਸਾਨੂੰ ਛਾਮੀ ਪਤਾ ਲੱਗਾ ਸ਼ਮਮੀ ਪਤਾ ਲੱਗਣ ਦੇ باوجود ਵੀ ਜਿਹੜੇ ਡੋਨੇਟਰ ਆ ਜਾਂ ਜਿਹੜੇ ਕਾਰਕਿਰਤਾ ਨੇ ਮੋਦੀ ਜੀ ਦੇ ਜਨਮ ਦਿਨ ਤੇ ਐਨੇ ਉਤਸ਼ਾਹਿਤ ਨੇ ਕਿ ਵੱਧ ਚੜ ਕੇ ਹਿੱਸਾ ਲੈ ਰਹੇ ਨੇ ਔਰ ਮੇਰਾ ਖਿਆਲ ਆ ਕਿ ਇੱਕ ਇੱਕ ਬੈਂਡ ਤੇ ਦੋ ਦੋ ਜਣੇ ਪੈ ਕੇ ਵੀ ਬਲੱਡ ਡੋਨੇਟ ਕਰ ਰਹੇ ਨੇ ਤੇ ਇਹ ਆ ਕਿ ਇਹ ਇੱਕ ਬਹੁਤ ਵੱਡਾ ਦਾਨ ਆ ਖੂਨ ਦਾਨ ਬਹੁਤ ਵੱਡਾ ਦਾਨ ਆ ਜਿਹੜੇ ਬੱਚੇ ਇਹ ਖੂਨ ਦਾਨ ਮੋਦੀ ਜੀ ਦੇ ਜਨਮ ਦਿਨ ਤੇ ਦੇ ਰਹੇ ਨੇ ਤੇ ਇਹ ਮੋਦੀ ਜੀ ਦੇ ਐਨੇ ਕ ਹੈਗੇ ਨੇ ਵੈਲਵਿਸ਼ਰ ਕਿ ਉਹਨਾਂ ਦੇ ਜਨਮ ਦਿਨ ਤੇ ਹੀ ਆਪਣੇ ਆਪ ਨੂੰ ਸਮਰਪਿਤ ਕਰ ਰਹੇ ਨੇ ਕਿਹੜੀ ਜਗ੍ਹਾ ਕੈਂਪੜਾ ਲਾਇਆ ਹੈ ਇਹ ਗੁਰਦਾਸਪੁਰ ਸਿਵਲ ਹਸਪੀਟਲ ਚ ਆਏ ਪੁਰਾਣੇ ਸਿਵਲ ਹਸਪੀਟਲ ਤੇ ਲਗਾਇਆ ਗਿਆ ਹਾਂ ਦੇਖੋ ਹੁਣ ਤੱਕ ਕਿੰਨੇ ਕ ਮਰੀਜ਼ ਜਿਹੜਾ ਬਲੱਡ ਦੇ ਦਿੱਤਾ ਹੈ ਹੁਣ ਤੱਕ 100 ਦੇ ਕਰੀਬ ਬਲੱਡ ਦਿੱਤਾ ਜਾ ਚੁੱਕਾ 100 ਪਲਸ ਜਾਣਾ 100 ਪਲਸ ਹੋਏਗਾ ਜੀ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਅਸੀਂ ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਯੂਥ ਇਸ ਕੰਮ ਲਈ ਅੱਗੇ ਆਂਦਾ ਰਹੇ ਸੇਵਾ ਭਾਵਨਾ ਲਈ ਅੱਗੇ ਆਂਦਾ ਰਹੇ ਔਰ ਮੋਦੀ ਜੀ ਦੇ ਗੁਣ ਗਾਂਦਾ ਰਹੇ ਮੋਦੀ ਜੀ ਐਨੇ ਕੱਛੇ ਪਰਸਨ ਨੇ ਕਿ ਹਰ ਤਬਕੇ ਨੂੰ ਛੋਟੇ ਵੱਡੇ ਨੂੰ ਸਭ ਨੂੰ ਭੈਣਾ ਨੂੰ ਬੱਚਿਆਂ ਨੂੰ ਸਭ ਨੂੰ ਨਾਲ ਲੈ ਕੇ ਚੱਲਣ ਵਾਲੇ ਨੇ ਸਾਰਿਆਂ ਦੇ ਭਲੇ ਲਈ ਸੋਚਣ ਲਈ ਨੇ ਆਪਣੇ ਕਿਸਾਨ ਵੀਰਾਂ ਲਈ ਬਹੁਤ ਸੋਚ ਰਹੇ ਨੇ ਉਹ ਉਹਨਾਂ ਦੀ ਸੋਚ ਬਹੁਤ ਉੱਚੀ ਆ ਜਿਸ ਮੁਕਾਮ ਤੇ ਉਹਨਾਂ ਨੇ ਦੇਸ਼ ਨੂੰ ਪਹੁੰਚਾ ਦਿੱਤਾ ਹੈ ਇਸ ਵੇਲੇ ਇਸ ਵੇਲੇ ਅਸੀਂ गर्व ਦੇ ਨਾਲ ਬਾਹਰ ਦੇ ਦੇਸ਼ਾਂ ਵਿੱਚ ਵੀ ਜਾ ਕੇ ਤੇ ਕਹਿੰਨੇ ਆ ਕਿ ਅਸੀਂ ਅਸੀਂ ਇੰਡੀਆ ਤੋਂ ਆਂ ਕਾਰਨ ਕਦੀ ਇੰਡੀਆ ਦਾ ਨਾਮ ਬਹੁਤ ਛੋਟੇ ਥਾਂ ਤੇ ਲਿਆ ਜਾਂਦਾ ਸੀ ਅੱਜ ਮੋਦੀ ਜੀ ਨੇ ਗਲੋਬਲ ਇੰਡੀਆ ਦਾ ਨਾਮ ਇੰਨਾ ਉੱਚਾ ਕਰ ਦਿੱਤਾ ਕੇ ਸਲੂਟ ਆ ਮੋਦੀ ਜੀ ਕੀ ਨਾਮ ਜੀ ਮੇਰਾ ਨਾਮ ਗਰਮੀਤ ਕੌਰ ਹੈ ਜੀ